ਸਾਧ ਸੰਗਤ ਜੀ, ਜਿਸ ਪਹਾੜ ਉੱਤੇ ਗੋਰਖ ਮੱਤਾ ਹੈ, ਜਿਸ ਨੂੰ ਅੱਜ ਕੱਲ੍ਹ ਨਾਨਕ ਮੱਤਾ ਕਹਿੰਦੇ ਹਨ, ਉਸ ਉੱਤੇ ਰੀਠੇ, ਜਿਸ ਨਾਲ ਗਰਮ ਕੱਪੜੇ ਧੋਤੇ ਜਾਂਦੇ ਹਨ, ਦੇ ਰੁੱਖ ਬਹੁਤ ਸਨ। ਰੀਠਾ ਬਹੁਤ ਕੌੜਾ ਹੁੰਦਾ ਹੈ। ਜੇ ਇਹ ਖਾਧਾ ਜਾਵੇ ਤਾਂ ਦਸਤ ਲਾ ਦਿੰਦਾ ਹੈ। ਇੱਕ ਵੱਡੇ ਰੁੱਖ ਦੇ ਹੇਠਾਂ ਜੋਗੀ ਅਤੇ ਗੁਰੂ ਨਾਨਕ ਦੇਵ ਜੀ ਬੈਠੇ ਸਨ। ਜੋਗੀਆਂ ਨੇ ਗੁਰੂ ਜੀ ਨੂੰ ਪਰਖਣ ਵਾਸਤੇ ਆਖਿਆ, ਜੇ ਪਰਮਾਤਮਾ ਕੋਲੋਂ ਲੈ ਬੈਠੇ ਹੋ ਤਾਂ ਇਸ ਰੁੱਖ ਹੇਠ ਬੈਠਿਆਂ ਹੀ ਅਸਾਂ ਨੂੰ ਕੁਝ ਖਵਾਵੋ। ਗੁਰੂ ਜੀ ਨੇ ਉਸੇ ਵੇਲੇ ਸਤ ਕਰਤਾਰ ਆਖ ਕੇ ਮਰਦਾਨੇ ਨੂੰ ਰੀਠੇ ਉੱਤੇ ਚੜ੍ਹਾ ਕੇ ਆਖਿਆ, ਮਰਦਾਨਿਆ, ਸਤ ਕਰਤਾਰ ਆਖ ਕੇ ਇਸ ਰੁੱਖ ਉੱਤੇ ਚੜ੍ਹ ਜਾ। ਜਿੱਧਰ ਮੈਂ ਬੈਠਾ ਹਾਂ, ਇੱਧਰ ਦੇ ਟਾਹਣ ਨੂੰ ਹਲੂਣ, ਇਹ ਰੀਠੇ ਇਹਨਾਂ ਜੋਗੀਆਂ ਨੂੰ ਖਵਾਈਏ। ਮਾਲਕ ਦਾ ਹੁਕਮ ਮੰਨ ਕੇ ਮਰਦਾਨਾ ਝਟਪਟ ਰੁੱਖ ਉੱਤੇ ਚੜ੍ਹ ਗਿਆ। ਉੱਪਰ ਜਾ ਕੇ ਉਸ ਨੂੰ ਜ਼ੋਰ ਨਾਲ ਹਲੂਣਾ ਮਾਰਿਆ। ਬਹੁਤ ਸਾਰੇ ਰੀਠੇ ਹੇਠਾਂ ਡਿੱਗ ਪਏ। ਗੁਰੂ ਜੀ ਨੇ ਜੋਗੀਆਂ ਨੂੰ ਆਖਿਆ, ਲਓ ਮਿੱਤਰੋ, ਇਹ ਛਕੋ, ਦੇਖੋ ਕਿੰਨੇ ਸਵਾਦੀ ਹਨ। ਗੁਰੂ ਜੀ ਦਾ ਬਚਨ ਸੁਣ ਕੇ ਸਾਰੇ ਜੋਗੀ ਹੱਸ ਪਏ। ਕਹਿਣ ਲੱਗੇ, ਕੌੜਾ ਫਲ ਖਾ ਕੇ ਮਰ ਜਾਈਏ। ਗੁਰੂ ਜੀ ਨੇ ਕਿਹਾ, ਖਾ ਕੇ ਤਾਂ ਦੇਖੋ, ਸੱਚੇ ਜੋਗੀ ਤਾਂ ਕੱਚੇ ਖਾ ਜਾਂਦੇ ਨੇ, ਇਹ ਤਾਂ ਰੀਠਾ ਮੀਠਾ ਹੈ। ਇੱਕ ਜੋਗੀ ਨੇ ਦੇਖਣ ਦੇ ਮਾਰੇ ਨੇ ਇੱਕ ਰੀਠਾ ਚੁੱਕਿਆ ਤੇ ਮੂੰਹ ਵਿੱਚ ਪਾਇਆ। ਉਸ ਨੂੰ ਇੰਨਾ ਸਵਾਦ ਲੱਗਾ ਕਿ ਉਹ ਛੇਤੀ-ਛੇਤੀ ਧਰਤੀ ਉੱਤੋਂ ਰੀਠੇ ਚੁੱਕ ਕੇ ਖਾਣ ਲੱਗ ਪਿਆ। ਬਹੁਤ ਮਿੱਠੇ, ਬਹੁਤ ਸਵਾਦ, ਅੰਮ੍ਰਿਤ ਦੇ ਘੁੱਟ ਆਉਂਦੇ ਨੇ, ਆਖ ਕੇ ਉਹ ਖਾਈ ਗਿਆ। ਵੇਖੋ ਵੇਖੀ ਬਾਕੀ ਦੇ ਵੀ ਖਾਣ ਲੱਗ ਪਏ। ਉਹਨਾਂ ਨੇ ਪੇਟ ਭਰ ਕੇ ਖਾਧੇ ਤੇ ਬੜੇ ਆਨੰਦਿਤ ਹੋਏ। ਮਰਦਾਨਾ ਉੱਪਰ ਹੀ ਖਾਈ ਗਿਆ। ਜਦੋਂ ਜੋਗੀ ਰੱਜ ਗਏ ਤਾਂ ਇੱਕ ਜੋਗੀ ਨੇ ਦੂਸਰੇ ਪਾਸਿਓਂ ਰੀਠਾ ਤੋੜ ਕੇ ਮੂੰਹ ਵਿੱਚ ਪਾਇਆ ਤਾਂ ਉਹ ਕੌੜਾ ਸੀ। ਗੁਰੂ ਜੀ ਦੀ ਇਹ ਬਰਕਤ ਦੇਖ ਕੇ ਸਾਰੇ ਜੋਗੀ ਗੁਰੂ ਜੀ ਨੂੰ ਗੁਰੂ ਮੰਨ ਬੈਠੇ। ਅੱਜ ਉਸ ਰੀਠੇ ਦੇ ਅੱਧੇ ਹਿੱਸੇ ਦੇ ਰੀਠੇ ਮਿੱਠੇ ਹਨ ਤੇ ਅੱਧੇ ਦੇ ਕੌੜੇ ਹਨ। ਅੱਜ ਉੱਥੇ ਗੁਰਦੁਆਰਾ ਨਾਨਕ ਮੱਤਾ ਸਾਹਿਬ ਜੀ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।